ਲਓ ਜੀ ਕਿਸਾਨ ਵੀਰ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਹੈ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਤੇ ਨਾਗ ਅੱਜ ਬਹੁਤ ਆਏ ਆ ਜੀ, ਸੱਤ ਅੱਠ ਨਾਗ ਆਏ ਆ।
ਚੱਜ ਨਾਲ ਬੋਲਿਆ ਕਰੋ।
ਰੇਟ ਦੇਖਦੇ ਆ ਕਿੱਥੋਂ ਤੱਕ ਜਾਂਦਾ ਅੱਜ।
ਤੂੜੀ ਮੰਗਾਈ ਆ ਤੇ ਤੁਸੀਂ ਐਂ ਕਰਨ ਲੱਗ ਜਾਂਦੇ ਆ।
ਲਓ ਜੀ, ਬੋਲੀ ਸਟਾਰਟ ਹੋ ਗਈ ਆ।
ਆ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂਗੇ ਨਾ? ਹਾਂ ਬਾਈ, ਤਿੰਨ ਸੌ ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ, ਤਿੰਨ ਸੌ ਰੁਪਿਆ ਲੱਗੀ ਹੈ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਥੋੜਾ।
ਸੱਤ ਵਜੇ ਕੌਣ
ਦੂਸਰੀ ਟਰਾਲੀ ਦੇਖਦੇ ਆ, ਕੁਆਲਿਟੀ ਕਰੋ ਚੈੱਕ ਜੀ।
ਭਰੀ ਨਾ ਲਿਆ ਬਾਈ, ਟਰਾਲੀਆਂ ਬਹੁਤ ਖੜੀਆਂ ਇੱਥੇ ਦਾ ਅੱਜ ਨਾ ਲਿਆ। ਹਾਂ, ਟਰਾਲੀਆਂ ਦਸ ਬਾਰਾਂ ਆਈਆਂ ਖੜੀਆਂ। ਹਾਂ ਹਾਂ ਬਾਈ, ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ?
ਪੰਜ ਕਰ ਦੇ।
ਪੰਜ, ਦਸ, ਦਸ ਰੁਪਏ ਬੋਲਦਾ ਕੋਈ? ਤਿੰਨ ਸੌ ਦਸ ਰੁਪਏ ਬਾਈ ਜੀ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਤਿੰਨ ਸੌ ਤੇ ਦਸ ਰੁਪਏ ਜੀ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਵੀਹ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ? ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ? ਸਾਢੇ ਤਿੰਨ ਸੌ ਰੁਪਏ, ਪੰਜਾਹ ਰੁਪਏ ਦੇ ਦੇ।
ਲਓ ਜੀ, ਤੀਜੀ ਟਰਾਲੀ ਲੱਗੀ ਸਾਢੇ ਤਿੰਨ ਸੌ ਰੁਪਈਆ, ਦੂਜੀ ਲੱਗੀ ਹੈ ਤਿੰਨ ਸੌ ਦਸ, ਤੀਜੀ ਲੱਗੀ ਸਾਢੇ ਤਿੰਨ ਸੌ ਰੁਪਈਆ। ਟਰਾਲੀਆਂ ਹਜੇ ਬਹੁਤ ਖੜੀਆਂ ਦੇਖ ਸਕਦੇ ਆ, ਦੋ ਚਾਰ ਛੇ ਸੱਤ ਨਾਲ ਖੜੇ ਹਜੇ। ਆਹ ਦੇਖਦੇ ਆ, ਇਹ ਵੀ ਤੂੜੀ ਅੰਦਰ ਦੀ ਸਾਫ਼ ਆ।
ਹਾਂ, ਤੂੰ ਸੰਦਰ ਜੀ ਕਿੰਨੀ ਆ ਬਾਈ? ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ? ਚੁੰਜਾ ਜੀ, ਚੁੰਜਾ ਬੋਲਦਾ ਕੋਈ? ਤਿੰਨ ਸੌ ਪਚਵੰਜਾ ਰੁਪਏ ਵੀਰੇ, ਪੰਜਾਹ ਰੁਪਏ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪਚਵੰਜਾ ਰੁਪਈਆ ਜੀ। ਤੇ ਨਾਗ ਰਹਿ ਗਏ ਚਾਰ ਹੋਰ ਜੀ, ਇਹ ਦੇਖਦੇ ਆ ਕੀ ਰੇਟ ਜਾਂਦੇ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ।
ਤਿੰਨ ਸੌ ਹੀ ਰੱਖ ਦੇ ਬਸ।
ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ। ਤਿੰਨ ਸੌ ਪਚਵੰਜਾ ਰੁਪਏ ਬਾਈ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪਚਵੰਜਾ ਰੁਪਏ। ਇਹ ਵੀ ਟਰਾਲੀ ਲੱਗੀ ਤਿੰਨ ਸੌ ਪਚਵੰਜਾ ਰੁਪਏ ਜੀ। ਲਓ ਜੀ, ਨਾਗ ਰਹਿ ਗਏ ਦੋ ਜੀ, ਤਿੰਨ।
ਕਿਹਦੀ ਟਰਾਲੀ ਵੀਰੇ? ਟਰਾਲੀ ਕੀ ਵੀਰੇ? ਬਾਈ ਆਈ ਉਰੇ, ਉਰੇ ਆਏ ਆ ਆ ਗਿਆ। ਤੂੜੀ ਚੰਗੀ ਲਵਾ ਲਾ, ਸਾਢੇ ਤਿੰਨ ਸੌ ਰੁਪਏ ਲੈ ਕੇ ਯਾਰ।
ਕਿਹੜੀ?
ਉਹ ਮੂਰਲੀ ਵੱਡੀ
ਉਹ ਲੈ ਲੈ ਕੋਈ ਨਹੀਂ।
ਉਹ ਲਵਾ ਲਾ, ਚੰਗਾ ਰਹੇਗਾ, ਤੈਨੂੰ ਮੈਂ ਦੱਸਤੀ ਗੱਲ।
ਚੱਲ ਲੈ ਲਿਆ।
ਹਾਂ, ਲੈ ਲੈ ਜੀ ਯਾਰ, ਇਹਨੂੰ ਕਹਿਣਾ
ਪੁੱਛ ਲੈਣ ਕੋਲ, ਪੁੱਛ ਲੈ।
ਕਿਹਨੂੰ ਪੁੱਛਣਾ? ਲੈ ਲਾ ਮੰਦਰਾ, ਵਧੀਆ ਤੂੜੀ ਆ।
ਕਿਹੜੀ ਆਹ? ਨਹੀਂ ਨਹੀਂ, ਉਹ ਵੱਡੀ ਲੈ ਜਾਓ।
ਉਹ ਵੱਡੀ ਵਿਚਾਰਾ ਮੁੱਲ ਲੈ ਕੇ ਆਇਆ ਯਾਰ, ਤੇ ਭਾ ਇਹੀ ਰਹਿਣਾ ਤੁਹਾਡੇ ਸਾਹਮਣੇ, ਵੇਖ ਲਈ।
ਪੁੱਛ ਲੈ ਸਾਨੂੰ ਪਹਿਲਾਂ। ਨਾਲੇ ਚਾਰ ਦਿਨ ਲੰਘ ਜਾਣਗੇ। ਪੁੱਛ ਕਰ ਦੋ।
ਆ ਕਿਹਦੀ ਹੈ ਬਾਈ?
ਤਿੰਨ ਸੌ ਰੁਪਏ।
ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ।
ਤਿੰਨ ਸੌ ਕਿਹਦੇ ਲਈ ਤੂੰ? ਤਿੰਨ ਸੌ ਇਧਰ ਆ।
ਪੰਜ ਕਰ ਦੇ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ।
ਪੰਜਾਹ।
ਸਾਢੇ ਤਿੰਨ ਸੌ ਰੁਪਏ ਬਾਈ।
ਤੀਹ ਤੇ ਲੈ।